rajpura ਵਿੱਚ ਸਿਵਲ ਕੋਰਟਸ ਵਿਖੇ ਐਡੀਸ਼ਨਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਮਨਮੋਹਨ ਭੱਟੀ ਦੀ ਅਗਵਾਈ ਵਿੱਚ ਨੈਸ਼ਨਲ ਲੋਕ ਅਦਾਲਤ ਲਗਾਈ ਗਈ। ਇਸ ਮੌਕੇ ਤੇ ਛੇ ਬੈਚਾਂ ਦਾ ਗਠਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ barassociation ਦੇ ਪ੍ਰਧਾਨ ਐਡਵੋਕੇਟ ਸਿਮਰਤਪਾਲ ਸਿੰਘ ਨੇ ਦੱਸਿਆ ਕਿ ਲੋਕ ਅਦਾਲਤ ਵਿੱਚ ਇਨਸਾਫ ਜਲਦੀ ਤੇ ਸਸਤਾ ਮਿਲਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਿਮਰਤਪਾਲ ਸਿੰਘ ਜੀ, ਪ੍ਰਧਾਨ barassociation rajpura।
ਅਹ ਸਾਰਾ ਇੱਥੇ ਨੈਸ਼ਨਲ ਲੋਕ ਅਦਾਲਤ ਲੱਗੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਸਰ, ਅੱਜ ਨੈਸ਼ਨਲ ਲੋਕ ਅਦਾਲਤ ਲੱਗੀ ਹੈ ਸਾਡੀ ਜਿਹੜੀ ਹੈਗੀ, ਇਹ ਸਿਰਫ ਇੱਥੇ ਜਿਹੜੇ ਕੇਸਿਸ ਜਿਹੜੇ ਜਿਨ੍ਹਾਂ 'ਚ ਕੰਪਰੋਮਾਈਜ਼ ਹੋ ਜਾਂਦਾ ਹੈ ਤੇ ਜਿਨ੍ਹਾਂ ਕੇਸਾਂ ਵਿੱਚ ਕੰਪਰੋਮਾਈਜ਼ ਦੀ ਗੁੰਜਾਇਸ਼ ਹੁੰਦੀ ਹੈ ਜਾਂ ਜਿਹੜੇ ਕੇਸ ਸੈਟਲ ਸੈਟਲ ਕਰਾਏ ਜਾ ਸਕਦੇ ਹਨ, ਉਹਨਾਂ ਲਈ ਲੋਕ ਅਦਾਲਤ ਰੱਖੀ ਜਾਂਦੀ ਹੈ ਜੀ। ਇਸ ਵਿੱਚ ਜਿਹੜਾ ਹੈ ਲੋਕਾਂ ਨੂੰ ਜਲਦ ਤੋਂ ਜਲਦ ਨਿਆਂ ਮਿਲਦਾ ਹੈ ਜੀ ਤੇ ਲੋਕਾਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਕੰਪਰੋਮਾਈਜ਼ ਹੋਣ ਵਾਲੇ ਹੁੰਦੇ ਆ, ਉਹਨਾਂ ਦੇ ਕੰਪਰੋਮਾਈਜ਼ ਕਰਾਏ ਜਾਂਦੇ ਹਨ ਜੀ ਤੇ ਸਸਤਾ ਤੇ ਛੇਤੀ ਨਿਆਂ ਮਿਲਦਾ ਜੀ।
ਅਹ ਤੇ ਜਿਹੜੇ ਮਤਲਬ ਤੁਸੀਂ ਆਮ ਜਿਹੜੇ ਲੋਕ ਹੈਗੇ ਆ, ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਜੀ?
ਮੈਂ ਤੇ ਇਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਵੱਧ ਤੋਂ ਵੱਧ ਕੇਸ ਜਿਹੜੇ ਹੈ ਲੋਕ ਅਦਾਲਤ ਵਿੱਚ ਰਖਵਾਉਣ, ਕਿਉਂਕਿ ਇੱਥੇ ਜਿਹੜਾ ਹੈਗਾ ਜਲਦੀ ਨਿਆਂ ਮਿਲ ਜਾਂਦਾ ਤੇ ਲੋਕਾਂ ਦਾ ਜਿਹੜਾ ਰਾਜੀਨਾਮਾ ਹੁੰਦਾ, ਇੱਕ ਨਾਲੇ ਸੈਟਲਮੈਂਟ ਹੋ ਜਾਂਦੀ ਹੈ ਜੀ ਜਲਦੀ ਜਲਦੀ ਜੀ, ਤੇ ਆਪਣੇ ਕੇਸ ਵੀ ਨਿਬੜਦੇ ਹਨ ਜੀ।
ਅਹ ਪ੍ਰਧਾਨ ਸਾਹਿਬ, ਕੌਣ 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 ਪਾਰਟੀਆਂ, ਕਿਹੜੀ ਕਿਹੜੀਆਂ ਪਾਰਟੀਆਂ ਆਪਣੇ ਕੇਸ ਜਿਹੜੇ ਹੈਗੇ ਇਹਦੇ ਲਵਾ ਸਕਦੇ ਆ ਲੋਕ ਅਦਾਲਤ?
ਜ਼ਿਆਦਾਤਰ ਤਾਂ ਬੈਂਕ ਦੇ ਕੇਸਿਸ ਹੁੰਦੇ ਜਿਨ੍ਹਾਂ ਨੂੰ ਜਿਵੇਂ ਲੋਕਾਂ ਨੇ ਲੋਨ ਲਿੱਤੇ ਹੁੰਦੇ ਹਨ ਜੀ, ਜਾਂ ਵੀ ਕਿਸੇ ਦਾ ਲੜਾਈ ਝਗੜਾ ਹੁੰਦਾ ਹੈ ਤਾਂ ਉਹਦੇ ਕੇਸਿਸ ਹੁੰਦੇ ਆ। ਕੋਈ ਸਿਵਲ ਸੂਟ ਹੈ ਜਿਹਨਾਂ ਵਿੱਚ ਦੋ ਧਿਰਾਂ ਦੇ ਵਿਚਕਾਰ ਸਮਝੌਤਾ ਹੋ ਸਕਦਾ ਹੈ, ਉਹ ਵੀ ਕਰਵਾਏ ਜਾਂਦੇ ਹਨ। ਜਿਵੇਂ ਇੱਕ ਸੌ ਅਠੱਤੀ ਦੇ ਕੇਸਿਸ ਹੈਗੇ ਜੀ, ਉਹਨਾਂ ਵਿੱਚ ਕੋਈ ਬੰਦਾ ਆਪਣਾ ਸਮਝੌਤਾ ਕਰਵਾਉਣਾ ਚਾਹੁੰਦਾ, ਪੈਸੇ ਦੇਣਾ ਚਾਹੁੰਦਾ ਹੈ ਤੇ ਨਿਬੇੜਨਾ ਚਾਹੁੰਦਾ ਹੈ, ਤਾਂ ਉਹ ਵੀ ਚੀਜ਼ ਇੱਥੇ ਹੁੰਦੀ ਹੈ ਜੀ। ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੂੰਗਾ ਜੀ ਕਿ ਆਪਣੇ ਜਿਹੜੇ ਕੇਸਿਸ ਹੈਗੇ ਆ ਲੋਕ ਅਦਾਲਤ ਚ ਨਿਬ- ਅਹ ਲਗਵਾ ਕੇ ਨਿਬੇੜ ਸਕਣ, ਨਿਬੇ- ਨਿਬੇੜਾ ਕੀਤਾ ਜਾ ਸਕੇ ਜੀ, ਕਿਉਂਕਿ ਜਿਹੜਾ ਹੈਗਾ ਕੰਪਰੋਮਾਈਜ਼ ਹੁੰਦਾ ਉਹ ਸਭ ਤੋਂ ਬੈਸਟ ਹੁੰਦਾ ਜੀ, ਕਿਉਂਕਿ ਲੋਕਾਂ ਦੇ ਵਿਚਕਾਰ ਅਹ ਲੋਕਾਂ ਦੇ ਦਿਲਾਂ ਦੇ ਵਿਚਕਾਰ ਕੋਈ ਉਹ ਨਹੀਂ ਰਹਿੰਦੀ, ਅਹ ਭੇਦਭਾਵ ਨਹੀਂ ਰਹਿੰਦਾ, ਨਾ ਵੈਰ ਦੇ ਵਿੱਚ ਰਹਿੰਦਾ, ਰੰਜਿਸ਼ਬਾਜੀ ਨਹੀਂ ਰਹਿੰਦੀ। ਹਾਂਜੀ।
ਅੱਜ ਇੱਥੇ ਕਿੰਨੇ ਬੈਂਚ ਅਹ, ਦਾ ਗਠਨ ਹੋਇਆ ਸੀਗਾ ਜੀ?
ਅੱਜ ਇੱਥੇ ਛੇ ਬੈਂਚਾਂ ਦਾ ਗਠਨ ਹੋਇਆ ਸੀ ਜੀ ਤੇ ਛੇ ਬੈਂਚਾਂ ਦੇ ਜਿਹੜੇ ਹੈ ਲੋਕਾਂ ਦੇ ਕਾਫੀ ਕੇਸ ਨਿਬੜੇ ਹਨ ਜੀ ਤੇ ਲੋਕਾਂ ਨੂੰ ਜਿਹੜਾ ਹੈ ਲੋਕਾਂ ਦੇ ਲੋਕਾਂ ਦੇ ਕੰਪਰੋਮਾਈਜ਼ ਵੀ ਹੋਏ ਹਨ ਤੇ ਕਾਫੀ ਬੈਂਕਾਂ ਦੇ ਕੇਸ ਵੀ ਨਿਬੜੇ ਹਨ ਤੇ ਇੱਕ ਸੌ ਅਠੱਤੀ ਦੇ ਕੇਸ ਕਾਫੀ ਨਿਬੜੇ ਹਨ ਜੀ।
ਇਸ ਤੋਂ ਇਲਾਵਾ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਨਿਰਦੇਸ਼ਾਂ ਤਹਿਤ ਅਦਾਲਤਾਂ ਤੇ ਸਬ ਡਿਵੀਜ਼ਨ ਪੱਧਰ ਦੀਆਂ ਅਦਾਲਤਾਂ 'ਚ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਤੇ ਸੈਸ਼ਨਸ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ fatehgarhsahib ਅਰੁਣ ਗੁਪਤਾ ਨੇ ਦੱਸਿਆ ਕਿ ਲੋਕ ਅਦਾਲਤ 'ਚ ਵਿਆਹ ਸੰਬੰਧੀ, ਟ੍ਰੈਫਿਕ ਚਲਾਨ ਤੇ ਹੋਰ ਕੇਸਾਂ ਦੀ ਸੁਣਵਾਈ ਕੀਤੀ ਗਈ।
ਮੈਂ ਅਰੁਣ ਗੁਪਤਾ, ਡਿਸਟ੍ਰਿਕਟ ਐਂਡ ਸੈਸ਼ਨ ਜੱਜ cum Chairman, District Legal Service Authority, Fatehgarh Sahib ਬੋਲ ਰਿਹਾ। ਅੱਜ ਨੈਸ਼ਨਲ ਲੋਕ ਅਦਾਲਤ ਦਾ ਦਿਹਾੜਾ ਹੈਗਾ। ਅਸੀਂ ਫਤਿਹਗੜ੍ਹ ਸਾਹਿਬ, ਖਮਾਣੋ ਤੇ ਅਮਲੋਹ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਦੇ ਤਹਿਤ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਅਥਾਰਟੀ ਦੇ ਹੁਕਮਾਂ ਦੇ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਦਾ ਇੱਥੇ ਆਯੋਜਨ ਕਰ ਰਹੇ ਹਾਂ। ਲੋਕ ਵੱਧ ਚੜ੍ਹ ਕੇ ਇਸ ਨੈਸ਼ਨਲ ਲੋਕ ਅਦਾਲਤ 'ਚ ਹਿੱਸਾ ਲੈ ਰਹੇ ਹੈ। ਤਕਰੀਬਨ ਅਸੀਂ ਗਿਆਰਾਂ ਹਜ਼ਾਰ ਕੇਸ ਅਜੇ ਲਗਾਏ ਆ। ਐਗਜ਼ੈਕਟ ਫਿਗਰ ਦਸ ਹਜ਼ਾਰ ਨੌ ਸੌ ਅਠਾਰਾਂ ਹੈਗੀ ਹੈ ਜਿਹੜੇ ਅਸੀਂ ਕੇਸ ਟੇਕ ਅਪ ਕਰ ਰਹੇ ਹਾਂ। ਇਹ ਫਿਗਰ ਵੱਧ ਵੀ ਸਕਦੀ ਹੈ, ਕਿਉਂਕਿ ਕਈ ਵਾਰ ਲੋਕੀ ਆ ਕੇ ਲੋਕ ਅਦਾਲਤ ਵਾਲੇ ਦਿਨ ਦਰਖਾਸਤ ਦੇ ਦਿੰਦੇ ਆ ਕਿ ਸਾਡਾ ਕੇਸ ਲੋਕ ਅਦਾਲਤ 'ਚ ਟੇਕ ਅਪ ਕੀਤਾ ਜਾਵੇ। ਤੇ ਤਕਰੀਬਨ ਸਾਨੂੰ ਉਮੀਦ ਹੈ ਕਿ ਅਸੀਂ ਅੱਜ ਤਕਰੀਬਨ ਸਾਢੇ ਸੱਤ ਜਾਂ ਅੱਠ ਹਜ਼ਾਰ ਕੇਸਾਂ ਦਾ ਫੈਸਲਾ ਹੋ ਜਾਏਗਾ। ਇਹ ਫਿਗਰ ਵੱਧ ਵੀ ਸਕਦੀ ਹੈ। ਅੱਛਾ, ਇਹ ਜਿਹੜੀ ਅ, ਸੰਖਿਆ ਹੈਗੀ ਹੈ, ਇਹ ਮੇਰੇ ਖਿਆਲ ਹਾਈਐਸਟ ਹੋਏਗੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਿ ਇੰਨੇ ਕੇਸ ਟੇਕ ਅਪ ਹੋ ਰਹੇ ਆ ਤੇ ਡਿਸਾਈਡ ਹੋ ਰਹੇ ਆ। ਤੇ ਮੈਂ ਤਾਂ ਲੋਕਾਂ ਨੂੰ ਇਹੋ ਕਹੂੰਗਾ ਕਿ ਨੈਸ਼ਨਲ ਲੋਕ ਅਦਾਲਤ ਜੋ ਹਰ ਤਿੰਨ ਮਹੀਨੇ ਬਾਅਦ ਲੱਗਦੀ ਹੈਗੀ ਆ, ਉਹਦਾ ਫਾਇਦਾ ਉਠਾਉਣ, ਕਿਉਂਕਿ ਲੋਕ ਅਦਾਲਤ ਦੇ ਵਿੱਚ ਜਿਹੜਾ ਕੇਸ ਦਾ ਫੈਸਲਾ ਹੁੰਦਾ, ਉਹ ਆਪਸੀ ਰਜ਼ਾਮੰਦੀ ਨਾਲ ਹੁੰਦਾ ਹੈਗਾ ਤੇ ਕਿਸੇ 'ਚ ਦ੍ਵੇਸ਼ ਭਾਵ ਨਹੀਂ ਰਹਿੰਦਾ ਤੇ ਲੋਕੀ ਖੁਸ਼ੀ-ਖੁਸ਼ੀ ਘਰ ਜਾ ਸਕਦੇ ਆ। ਤੇ ਜਿਨ੍ਹਾਂ ਨੇ ਕੋਰਟ ਫੀਸ ਦੇ ਵੀ ਲੱਗੇ ਹੁੰਦੇ ਆ ਕਿ ਜਿਹਨੇ ਕਿਸੇ ਬੰਦੇ ਨੇ ਰਿਕਵਰੀ ਦਾ ਸੂਟ ਫਾਈਲ ਕੀਤਾ, ਉਹਦੇ ਚ ਕੋਰਟ ਫੀਸ ਲਗਾਉਣਾ ਪੈਂਦਾ, ਉਹ ਵੀ ਵਾਪਸ ਹੋ ਜਾਂਦਾ ਹੈ। ਮੈਂ ਲੋਕਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੂੰਗਾ ਕਿ ਨੈਕਸਟ ਲੋਕ ਅਦਾਲਤ ਸਤੰਬਰ 'ਚ ਹੋਣੀ ਹੈ। ਜਿਨ੍ਹਾਂ ਦੇ ਕੇਸ ਹੁਣ ਵੀ ਲੋਕ ਅਦਾ- ਅਹ ਕੋਰਟਾਂ 'ਚ ਚੱਲ ਰਹੇ ਆ, ਫਤਿਹਗੜ੍ਹ ਸਾਹਿਬ ਚੱਲ ਰਹੇ ਆ, ਅਮਲੋਹ ਚੱਲ ਰਹੇ ਆ, ਖਮਾਣੋ ਚੱਲ ਰਹੇ ਆ, ਉਹ ਸਾਨੂੰ ਦਰਖਾਸਤਾਂ ਦੇ ਸਕਦੇ ਆ। ਅਸੀਂ ਉਹਨਾਂ ਦੇ ਕੇਸ ਪ੍ਰੀ ਲਿਟੀਗੇਟਿਵ ਕੋਰਟ 'ਚ ਟੇਕ ਅਪ ਕਰਕੇ ਦੂਜੀ ਪਾਰਟੀ ਨੂੰ ਸਮਝਾ ਕੇ ਸਮਝੌਤਾ ਕਰਵਾ ਸਕਦੇ ਆ।
ਇਸੇ ਤਰ੍ਹਾਂ ਹੀ jalandhar 'ਚ ਵੀ ਕੌਮੀ ਲੋਕ ਅਦਾਲਤ ਲਗਾਈ ਗਈ ਤੇ ਇਸ ਲੋਕ ਅਦਾਲਤ ਦੌਰਾਨ jalandhar ਵਿੱਚ ਪੱਚੀ ਬੈਂਚ ਲਗਾਈ ਗਏ ਤੇ ਨੈਸ਼ਨਲ ਲੋਕ ਅਦਾਲਤ ਵਿੱਚ ਲੰਬੇ ਸਮੇਂ ਬਾਅਦ ਪਾਣੀ ਦੇ ਬਿੱਲਾਂ ਸੰਬੰਧੀ ਵੀ ਕੇਸ ਹੱਲ ਕੀਤੇ ਗਏ। ਇਸ ਦੇ ਨਾਲ ਹੋਰ ਵੀ ਕੇਸਾਂ ਦਾ ਨਿਪਟਾਰਾ ਕੀਤਾ ਗਿਆ।
ਅੱਜ jalandhar ਦੇ ਵਿੱਚ ਕੌਮੀ ਲੋਕ ਅਦਾਲਤ ਲਗਾਈ ਗਈ ਹੈ, ਜਿਸ ਬਾਬਤ ਅਸੀਂ ਗੱਲ ਕਰਾਂਗੇ ਜ਼ਿਲ੍ਹਾ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨਾਲ। ਉਹਨਾਂ ਤੋਂ ਜਾਣਾਂਗੇ ਕਿੰਨੇ ਬੈਂਚਸ ਲੱਗੇ ਸਨ ਔਰ ਅੱਜ ਕਿਹੜੇ-ਕਿਹੜੇ ਕੇਸਿਸ ਦਾ ਜਿਹੜਾ ਹੈ ਕਿ ਜਿਹੜੇ ਕੇਸਿਸ ਹੱਲ ਕੀਤੇ ਗਏ ਨੇ ਔਰ ਕਿੰਨੇ ਪੈਂਡਿੰਗ ਸਨ ਜਿਹਨਾਂ ਨੂੰ ਅੱਜ ਜਿਹੜਾ ਜਿਹੜੇ ਮਾਮਲੇ ਅੱਜ ਸੁਲਝਾਏ ਗਏ ਨੇ। ਸਰ, ਅੱਜ ਕੌਮੀ ਲੋਕ ਅਦਾਲਤ ਦੇ ਵਿੱਚ ਸਰ ਅੱਜ ਟੋਟਲ ਕਿੰਨੇ ਕੁ ਬੈਂਚ ਸੀਗੇ?
ਅੱਜ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੋਕ ਅਦਾਲਤ ਲਗਾਈ ਗਈ ਹੈ ਔਰ ਕੁੱਲ ਪੱਚੀ ਬੈਂਚ ਲਗਾਏ ਗਏ ਹਨ, ਜਿਨ੍ਹਾਂ ਵਿੱਚੋਂ ਇੱਕੀ ਬੈਂਚ jalandhar, ਦੋ ਬੈਂਚ ਨਕੋਦਰ ਤੇ ਦੋ ਬੈਂਚ ਫਿਲੌਰ ਲਗਾਏ ਗਏ ਨੇ। ਮੁੱਖ ਤੌਰ ਤੇ ਜਿਹੜੇ ਕੇਸਿਸ ਅੱਜ ਲਏ ਜਾਣਗੇ, ਉਹਨਾਂ ਵਿੱਚ ਟ੍ਰੈਫਿਕ ਚਲਾਨ ਨੇ, ਚੈੱਕ ਬਾਉਂਸ ਕੇਸਿਸ ਨੇ, ਰਿਕਵਰੀ ਦਾਅਵੇ ਨੇ, ਐਮਏਸੀਟੀ ਕੇਸਿਸ ਨੇ, ਐਕਸੀਡੈਂਟ ਕਲੇਮ ਕੇਸਿਸ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਔਰ ਹੋਰ ਵੀ ਜਿਹੜੇ ਕੇਸ ਜਿਨ੍ਹਾਂ 'ਚ ਸਮਝੌਤੇ ਹੋਣ ਦੀ ਸਾਨੂੰ ਉਮੀਦ ਸੀ ਜਾਂ ਪਾਰਟੀਆਂ ਨੇ ਐਪਲੀਕੇਸ਼ਨਾਂ ਦੇ ਕੇ ਲਗਵਾਏ ਸੀ, ਉਹ ਸਾਰੇ ਕੇਸ ਟੇਕ ਅਪ ਕੀਤੇ ਜਾਣਗੇ ਔਰ ਪਾਰਟੀਆਂ ਆਪਣੀ ਸਹਿਮਤੀ ਨਾਲ, ਮਰਜ਼ੀ ਨਾਲ ਸਮਝੌਤਾ ਕਰਨਗੀਆਂ, ਬਗੈਰ ਕਿਸੇ ਕਚਹਿਰੀ ਦਾ ਦਬਾਅ ਜਾਂ ਕਿਸੇ ਹੋਰ ਦਾ ਦਬਾਅ।
ਸਰ, ਓਵਰਆਲ ਕਿੰਨੇ ਕੇਸਿਸ ਜਿਹੜੇ ਕੇਸ ਸੁਲਝਾਏ ਜਾਣਗੇ ਸਰ?
ਸਾਨੂੰ ਉਮੀਦ ਹੈ ਕਿ ਅਰਾਊਂਡ ਸੱਠ ਤੋਂ ਪੈਂਹਠ ਹਜ਼ਾਰ ਕੇਸ ਅੱਜ ਨਿਪਟਾਰਾ ਹੋ ਜਾਏਗਾ, ਜਿਨ੍ਹਾਂ ਦੇ ਵਿੱਚ ਪ੍ਰੀ ਲਿਟੀਗੇਟਿਵ ਕੇਸਿਸ ਵੀ ਹੈ, ਰੈਵਨਿਊ ਕੇਸਿਸ ਵੀ ਹੈ ਔਰ ਟ੍ਰੈਫਿਕ ਚਲਾਨ ਕੇਸਿਸ ਵੀ ਨੇ।
ਸਰ, ਅ, ਪਾਣੀ ਅ, ਕਾਫੀ ਲੰਬੇ ਸਮੇਂ ਬਾਅਦ ਪਾਣੀ ਦੇ ਕੇਸਿਸ ਵੀ, ਵਾਟਰ ਵਰਕਸ ਦੇ ਵੀ ਅੱਜ ਆਏ।
ਹਾਂਜੀ, ਬਿਜਲੀ ਦੇ, ਪਾਣੀ ਦੇ। ਸਾਡੇ ਇੱਥੇ ਪਰਮਾਨੈਂਟ ਲੋਕ ਅਦਾਲਤ ਹੈ। ਜੇ ਕਿਸੇ ਦਾ ਕੋਈ ਡਿਸਪਿਊਟ ਪਾਣੀ ਦੇ ਬਿੱਲ ਦਾ ਹੈ, ਬਿਜਲੀ ਦੇ ਬਿੱਲ ਦਾ ਹੈ, ਉਹ ਪਰਮਾਨੈਂਟ ਲੋਕ ਅਦਾਲਤ ਵਿੱਚ ਆ ਕੇ ਉਹਦਾ ਸੁਲਝਾ ਸਕਦਾ ਹੈ। ਉਹ ਕੇਸਿਸ ਵੀ ਅਸੀਂ ਟੇਕ ਅਪ ਕੀਤੇ ਹੈ।
ਸਰ, ਅ, ਅਖੀਰ ਦੇ ਵਿੱਚ ਸਰ, ਅ, ਲੋਕਾਂ ਨੂੰ ਸਰ ਕੀ ਅਪੀਲ ਕਰਦੇ ਹੋ? ਕਿਉਂਕਿ ਲੋਕ ਜਿਹੜੇ ਕਿ ਹਾਲੇ ਵੀ ਇੰਨੀ ਅਵੇਅਰ ਜਾਗਰੂਕਤਾ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਭੈ ਰਹਿੰਦਾ ਹੈ ਕਿ ਅਸੀਂ ਇਹ ਕੋਰਟ ਕਚਹਿਰੀ ਜਾਵਾਂਗੇ ਤਾਂ ਪਤਾ ਨਹੀਂ, ਜੋ ਡਰ ਰਹਿੰਦਾ ਹੈ, ਉਸ ਡਰ ਨੂੰ ਦੂਰ ਕਰਨ ਲਈ ਸਰ ਕੀ ਸੁਨੇਹਾ ਦੇਣਾ ਚਾਹੋ?
ਦੇਖੋ, ਨਿਯਮਤ ਤੌਰ ਤੇ ਲੋਕ ਅਦਾਲਤਾਂ ਲਗਾਈਆਂ ਜਾਂਦੀ ਹੈ ਔਰ ਲੋਕ ਅਦਾਲਤ ਲਗਾਉਣ ਤੋਂ ਪਹਿਲਾਂ ਉਹਦਾ ਪੂਰਾ ਪ੍ਰਚਾਰ ਵੀ ਕੀਤਾ ਜਾਂਦਾ ਹੈ, ਵਕੀਲਾਂ ਰਾਹੀਂ ਵੀ, ਅਖਬਾਰ 'ਚ ਵੀ ਦੇ ਕੇ। ਲੋਕ ਅਦਾਲਤ ਦੇ ਵਿੱਚ ਸਵੈ ਇੱਛਾ ਦੇ ਨਾਲ ਸਮਝੌਤਾ ਹੋਣਾ ਹੈ, ਕਿਸੇ ਤੇ ਕੋਈ ਦਬਾਅ ਨਹੀਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੀ ਫਿਰ ਕੋਈ ਅਪੀਲ ਨਹੀਂ ਪੈਂਦੀ। ਦੂਸਰੀ ਗੱਲ ਹੈ ਕਿ ਹੁਣ ਨਾਲਸਾ ਦੀ ਸਕੀਮ ਹੈ ਮਿਸ਼ਨ ਮੋਡ। ਅਸੀਂ ਉਸ ਸਕੀਮ ਦੇ ਤਹਿਤ ਜਿਹੜੇ ਕਨਵਿਕਟਸ ਅਪੀਲ ਨਹੀਂ ਸੀ ਪਾ ਸਕੇ ਕਿਸੇ ਵੀ ਕਾਰਨ ਕਰਕੇ, ਉਹਨਾਂ ਦੀ appeal district legal service authority ਵੱਲੋਂ ਪਾਈ ਜਾਏਗੀ। ਹੁਣ ਵੀ ਅਗਰ ਕੋਈ ਐਸਾ ਸ਼ਖਸ ਹੈ ਜਿਹੜਾ ਕਿ ਨਾ ਬੇਲ ਹਾਈ ਕੋਰਟ ਲਗਾ ਸਕਿਆ ਜਾਂ ਸੁਪਰੀਮ ਕੋਰਟ ਨਹੀਂ ਲਗਾ ਸਕਿਆ ਜਾਂ ਅਪੀਲ ਹਾਈ ਕੋਰਟ ਜਾਂ ਸੁਪਰੀਮ ਕੋਰਟ ਨਹੀਂ ਪਾ ਸਕਿਆ, ਉਹ ਤੁਰੰਤ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਨਾਲ ਕੰਟੈਕਟ ਕਰੇ, ਉਹਨਾਂ ਦੇ ਰਿਸ਼ਤੇਦਾਰ ਕੰਟੈਕਟ ਕਰਨ, ਅਸੀਂ ਉਹਨਾਂ ਦੀ ਅਪੀਲ ਆਪਣੇ ਆਪ ਸਾਡੀ ਲੀਗਲ ਸਰਵਿਸ ਅਥਾਰਟੀ ਰਾਹੀਂ ਪਵਾਵਾਂਗੇ।
ਜੀ ਸਰ। ਇੱਕ ਸਰ, ਇੱਕ ਹੋਰ ਚੀਜ਼ ਦੇ ਵਿੱਚ ਥੋੜ੍ਹਾ ਵਿਸਥਾਰ ਨਾਲ, ਕਿਉਂਕਿ ਜਿਹੜੇ ਕ੍ਰਿਮੀਨਲ ਕੇਸਿਸ ਜਿਹੜੇ ਟੇਕ ਅਪ ਕੀਤੇ ਜਾਂਦੇ ਨੇ, ਲੋਕਾਂ ਨੂੰ ਇਸ ਚੀਜ਼ ਦੀ ਵੀ ਕਲੈਰਿਟੀ ਥੋੜ੍ਹੀ ਹੋਰ ਦੇਣੀ ਹੋਏਗੀ ਕਿ ਉਹ ਕਿਹੜੇ ਕਿਹੜੇ ਕੇਸਿਸ ਔਰ ਕਿਸ ਤੱਕ ਉਹ ਉਹ ਲੋਕ ਅਦਾਲਤ ਦੇ ਵਿੱਚ ਆ ਸਕਦੇ ਨੇ।
ਜਿੱਥੋਂ ਤੱਕ ਫੌਜਦਾਰੀ ਕੇਸਾਂ ਦਾ ਸਵਾਲ ਹੈ, ਸਿਰਫ ਉਹੀ ਫੌਜਦਾਰੀ ਕੇਸ ਲੋਕ ਅਦਾਲਤ ਵਿੱਚ ਲਏ ਜਾ ਸਕਦੇ ਨੇ ਜਿਨ੍ਹਾਂ ਦੇ ਵਿੱਚ ਕਾਨੂੰਨ ਮੁਤਾਬਕ ਤੁਸੀਂ ਸਮਝੌਤਾ ਕਰ ਸਕਦੇ ਹੋ। ਉਹਨਾਂ ਨੂੰ ਅਸੀਂ ਕਾਨੂੰਨ ਦੀ ਭਾਸ਼ਾ ਦੇ ਵਿੱਚ ਕੰਪਾਊਂਡੇਬਲ ਅਫੈਂਸਿਸ ਕਹਿੰਦੇ ਹਾਂ।
ਜਿਵੇਂ ਕਿ ਮੇਜਰ ਤੌਰ ਤੇ ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ ਨੇ, ਇਹਨਾਂ ਦੇ ਵਿੱਚ ਸਮਝੌਤਾ ਹੋ ਸਕਦਾ। ਸੋ ਇਹ ਸਾਰੇ ਕੇਸ ਅੱਜ ਟੇਕ ਅਪ ਕੀਤੇ ਜਾ ਰਹੇ ਹੈ ਔਰ ਸਮਝੌਤੇ ਦੇ ਨਾਲ ਨਿਬੇੜੇ ਜਾਣਗੇ। ਇੰਝ ਹੀ ਜਿਹੜੇ ਕਿ ਫੌਜਦਾਰੀ ਦੂਜੇ ਕੇਸਿਸ ਹੈ, ਉਹਨਾਂ 'ਚ ਜਿਨ੍ਹਾਂ 'ਚ ਸਮਝੌਤਾ ਹੋ ਸਕਦਾ, ਉਹਨਾਂ ਉਹ ਕੇਸ ਵੀ ਅਸੀਂ ਟੇਕ ਅਪ ਕਰ ਰਹੇ ਹਾਂ ਔਰ ਸਵੈ ਇੱਛਾ ਦੇ ਨਾਲ ਜਿਹੜਾ ਵਿਕਟਮ ਹੈ ਜਾਂ ਇੰਜਰਡ ਹੈ ਜਾਂ ਕੰਪਲੇਨੈਂਟ ਹੈ, ਉਹ ਉਹਦੇ ਵਿੱਚ ਐਪਲੀਕੇਸ਼ਨ ਲਗਾ ਕੇ ਸਮਝੌਤਾ ਕਰ ਸਕਦਾ।
ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit Web ਟੀਵੀ, jalandhar.
ਇਸੇ ਤਰ੍ਹਾਂ ਹੀ ਸੰਗਰੂਰ 'ਚ ਵੀ ਜ਼ਿਲ੍ਹਾ ਕਾਨੂੰਨੀ ਅਥਾਰਟੀ ਵੱਲੋਂ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਤੇ ਤੀਹ ਹਜ਼ਾਰ ਤੋਂ ਵੱਧ ਲੋਕਾਂ ਨੇ ਇਸ ਵਿੱਚ ਆਪਣੇ ਕੇਸ ਲਗਾਏ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਕਈ ਕੇਸਾਂ ਦਾ ਜਿਹੜਾ ਨਿਪਟਾਰਾ ਕਰ ਦਿੱਤਾ ਗਿਆ। ਤੇ ਇਸ ਬਾਬਤ ਸਿਵਲ ਜੱਜ ਸੀਨੀਅਰ ਡਿਵੀਜ਼ਨ ਦਲਜੀਤ ਕੌਰ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ।
ਅੱਜ ਨੈਸ਼ਨਲ ਲੋਕ ਅਦਾਲਤ ਜਿਹੜੀ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਲੱਗਣੀ ਸੀ, ਅੱਜ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਲਗਾਈ ਜਾ ਰਹੀ ਹੈ। ਮਾਨਯੋਗ ਮਿਸਟਰ ਜਸਟਿਸ ਦੀਪਕ ਸੱਬਲ, ਜੱਜ, Punjab and Haryana High Court and Executive Chairman, Punjab State Legal Service Authority and ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ cum Chairman, District Legal Service Authority Sangrur Shri Manish Singhal ji ਦੀ ਰਹਿਨੁਮਾਈ ਹੇਠ ਜ਼ਿਲ੍ਹਾ ਸੰਗਰੂਰ ਅਤੇ ਮਲੇਰਕੋਟਲਾ ਵਿਖੇ ਸਬ ਡਿਵੀਜ਼ਨ ਜਿਵੇਂ ਸੁਨਾਮ, ਧੂਰੀ, ਮੂਨਕ ਵਿੱਚ ਅੱਜ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ। ਜਿਹੜੀ ਅੱਜ ਦੀ ਲੋਕ ਅਦਾਲਤ ਹੈਗੀ ਹੈ, ਇਹਦੇ ਵਿੱਚ ਅਸੀਂ ਬਾਈ ਬੈਂਚਾਂ ਦਾ ਗਠਨ ਕੀਤਾ ਗਿਆ ਹੈ। ਇਸ ਦੇ ਵਿੱਚ ਜੁਡੀਸ਼ੀਅਲ ਬੈਂਚਾਂ ਦੇ ਨਾਲ ਨਾਲ ਅਸੀਂ ਜਿਹੜੇ ਰੈਵਨਿਊ ਬੈਂਚ ਵੀ ਲਗਾਏ ਹੋਏ ਹਨ। ਇਹ ਜਿਹੜੀ ਨੈਸ਼ਨਲ ਲੋਕ ਅਦਾਲਤ ਹੈਗੀ ਹੈ, ਇਹ ਤਿੰਨ ਮਹੀਨਿਆਂ ਬਾਅਦ ਲਗਾਈ ਜਾਂਦੀ ਹੈ। ਇਸ ਵਿੱਚ ਰਾਜੀਨਾਮੇ ਰਾਹੀਂ ਕੇਸਾਂ ਦਾ ਨਿਪਟਾਰਾ ਕੀਤਾ ਜਾਂਦਾ ਹੈ। ਜਿਹੜੀ ਇਸ ਵਿੱਚ ਵੱਖ-ਵੱਖ ਕੈਟਾਗਰੀ ਦੇ ਕੇਸ ਹੁੰਦੇ ਹਨ, ਜਿੱਦਾਂ ਰਿਕਵਰੀ ਸੂਟ ਹੋ ਗਏ, ਨੈਗੋਸ਼ੀਏਬਲ ਇੰਸਟਰੂਮੈਂਟ ਦੇ ਐਕਟ ਦੇ ਕੇਸ ਹੋ ਗਏ, ਉਸ ਤੋਂ ਬਾਅਦ ਜਿਹੜੇ ਚੈੱਕ ਬਾਉਂਸਿਸ ਕੇਸ ਹੋ ਗਏ, bank recovery case, M A C T case ਹੋ ਗਏ, ਮੈਟਰੀਮੋਨੀਅਲ ਕੇਸ, ਬਿਜਲੀ ਅਤੇ ਪਾਣੀ ਦੇ ਕੇਸ ਹੋ ਗਏ, ਇਹ ਸਾਰੇ ਕੇਸ ਇਹਦੇ 'ਚ ਲਗਾਏ ਜਾਂਦੇ ਹਨ। ਜਿਹੜੇ ਲੋਕ ਹਾਲੇ ਸੋਚ ਹੀ ਰਹੇ ਹਨ ਵੀ ਅਸੀਂ ਕੇਸ ਲਗਾਉਣਾ ਹੈ ਲੋਕ ਅਦਾਲਤ ਦੇ ਵਿੱਚ ਪਰ ਨਹੀਂ ਲਗਾਇਆ, ਉਹ ਪ੍ਰੀ ਲਿਟੀਗੇਟਿਵ ਦੇ ਵਿੱਚ ਉਹ ਲਗਾ ਸਕਦੇ ਹਨ। ਇਸ ਤੋਂ ਬਾਅਦ ਅਸੀਂ ਇਹ ਵੀ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਲੋਕ ਅਦਾਲਤ ਦੇ ਵਿੱਚ ਲੋਕਾਂ ਦਾ ਇੱਕ ਤਾਂ ਟਾਈਮ ਬਚਦਾ ਹੈ, ਇੱਕ ਉਹਨਾਂ ਦੇ ਪੈਸੇ ਬਚਦੇ ਹਨ, ਦੋਨੇ ਜਿਹੜੀਆਂ ਧਿਰਾਂ ਹਨ ਉਹ ਖੁਸ਼ੀ-ਖੁਸ਼ੀ ਘਰ ਜਾਂਦੀਆਂ ਹਨ। ਅਗਲੀ ਗੱਲ ਇਹ ਹੈਗੀ ਹੈ, ਜਿਸ ਤਰ੍ਹਾਂ ਜਿਹੜੇ ਲੋਕ ਅਦਾਲਤ ਦੇ ਵਿੱਚ ਕੇਸ ਲਗਾਏ ਜਾਂਦੇ ਹਨ, ਜਿੱਦਾਂ ਰਿਕਵਰੀ ਸੂਟ ਹੁੰਦੇ ਹਨ, ਉਹਨਾਂ 'ਤੇ ਕੋਰਟ ਫੀਸ ਲੱਗੀ ਹੁੰਦੀ ਹੈ, ਉਹਨਾਂ ਦੀ ਕੋਰਟ ਫੀਸ ਵੀ ਰਿਫੰਡ ਹੋ ਜਾਂਦੀ ਹੈ। ਜਿਹੜੀ ਲੋਕ ਅਦਾਲਤ ਦਾ ਜਿਹੜਾ ਮੇਨ ਮੋਟਿਵ ਇਹ ਹੈਗਾ ਵੀ ਲੋਕ ਹੱਸਦੇ ਹੱਸਦੇ ਆਪਣੇ ਘਰ ਜਾਣ ਤੇ ਪਿਆਰ ਵਧਾਓ, ਝਗੜੇ ਘਟਾਓ, ਇਹ ਹੁੰਦਾ। Thank you very much.
ਇਸ ਤੋਂ ਇਲਾਵਾ Bathinda 'ਚ ਵੀ ਦੂਸਰੀ ਸਾਲਾਨਾ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ Bathinda ਜ਼ਿਲ੍ਹੇ ਵਿੱਚ ਵੀਹ ਬੈਚ ਸਥਾਪਿਤ ਕੀਤੇ ਗਏ, ਜਿਨ੍ਹਾਂ ਵਿੱਚੋਂ ਸੋਲਾਂ Bathinda ਕੋਰਟ ਕੰਪਲੈਕਸ, ਦੋ ਸਬ ਡਿਵੀਜ਼ਨ ਤਲਵੰਡੀ ਸਾਬੋ ਤੇ ਦੋ ਬੈਚ ਸਬ ਡਿਵੀਜ਼ਨ ਰਾਮਪੁਰਾ ਫੁੱਲ ਵਿਖੇ ਸਥਾਪਿਤ ਕੀਤੇ ਗਏ ਤੇ ਇਹਨਾਂ ਵਿੱਚ ਕਰੀਬ ਛੱਬੀ ਹਜ਼ਾਰ ਦੇ ਲਗਭਗ ਕੇਸ ਰੱਖੇ ਗਏ, ਜਿਨ੍ਹਾਂ ਵਿੱਚੋਂ ਕਈ ਕੇਸਾਂ ਦਾ ਨਿਪਟਾਰਾ ਕਰ ਦਿੱਤਾ ਗਿਆ।
ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਉਲੀਕੇ ਪ੍ਰੋਗਰਾਮ ਮੁਤਾਬਿਕ ਅੱਜ ਦੂਸਰੀ ਸਾਲਾਨਾ ਲੋਕ ਅਦਾਲਤ ਲਗਾਈ ਜਾ ਰਹੀ ਹੈ। ਇਹ ਲੋਕ ਅਦਾਲਤ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ Executive Chairman Honourable Mister Justice Deepak Sibal ਜੀ ਦੀ ਅਗਵਾਈ ਹੇਠ ਲਗਾਈ ਜਾ ਰਹੀ ਹੈ। ਬਠਿੰਡਾ ਵਿਖੇ ਕੁੱਲ ਵੀਹ ਲੋਕ ਅਦਾਲਤਾਂ ਗਠਿਤ ਕੀਤੀਆਂ ਗਈਆਂ ਹਨ ਤੇ ਬੈਂਚ ਗਠਿਤ ਕੀਤੇ ਗਏ ਹਨ। ਉਹਨਾਂ ਵਿੱਚੋਂ ਸੋਲਾਂ ਬੈਂਚ ਬਠਿੰਡਾ ਵਿਖੇ ਲਗਾਏ ਜਾਣਗੇ ਤੇ ਦੋ ਦੋ ਬੈਂਚ ਸਬ ਡਿਵੀਜ਼ਨ ਸ੍ਰੀ ਤਲਵੰਡੀ ਸਾਬੋ ਤੇ ਰਾਮਪੁਰਾ ਫੂਲ ਵਿੱਚ ਲਗਾਏ ਗਏ ਹਨ। ਇਹਨਾਂ ਵਿੱਚ ਕਰੀਬ ਛੱਬੀ ਹਜ਼ਾਰ ਦੇ ਕਰੀਬ ਕੇਸ ਟੇਕ ਅਪ ਕੀਤੇ ਜਾ ਰਹੇ ਹਨ।
ਕਿਸ ਤਰ੍ਹਾਂ ਦੇ ਕੇਸ ਹੋਣਗੇ ਜੀ, ਗੱਲ ਕਰੀਏ ਤਾਂ ਵਿੱਚ?
ਹਾਂਜੀ, ਇਸ ਵਿੱਚ ਹਰ ਤਰ੍ਹਾਂ ਦੇ ਦੀਵਾਨੀ ਮੁਕੱਦਮੇ, ਜਿਸ ਤਰ੍ਹਾਂ ਕਿ matrimonial disputes, motor vehicle accident claim cases, bank recovery cases, pre litigative cases, ਜਿਹੜੇ ਕੇਸ ਅਜੇ ਅਦਾਲਤਾਂ ਵਿੱਚ ਨਹੀਂ ਆਏ, ਉਹ ਵੀ ਟੇਕ ਅਪ ਕੀਤੇ ਜਾ ਰਹੇ ਹਨ ਤੇ ਘੱਟ ਗ੍ਰੈਵਿਟੀ ਵਾਲੇ ਕੰਪਾਊਂਡੇਬਲ ਕ੍ਰਿਮੀਨਲ ਕੇਸ ਵੀ ਲਏ ਜਾ ਸਕਦੇ ਹਨ ਤੇ ਇਸ ਤੋਂ ਇਲਾਵਾ ਰੈਵਨਿਊ ਦੇ ਕੇਸਿਸ ਵੀ ਟੇਕ ਅਪ ਕੀਤੇ ਜਾ ਰਹੇ ਹਨ।
ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਮਿਲਿਆ ਜੀ, ਗੱਲ ਕਰੀਏ ਲੋਕ ਅਦਾਲਤ ਵਿੱਚ?
ਲੋਕਾਂ ਦੇ ਬਹੁਤ ਰੁਝਾਨ ਅੱਛਾ ਹੈ। ਬਹੁਤ ਜ਼ਿਆਦਾ ਲੋਕ ਉਤਸ਼ਾਹ ਨਾਲ ਇਸ ਵਿੱਚ ਵੱਧ ਚੜ੍ਹ ਕੇ ਆ ਰਹੇ ਹਨ ਤੇ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਤੇ ਆਪਣੇ ਫੈਸਲੇ ਲੋਕ ਅਦਾਲਤ ਰਾਹੀਂ ਕਰਵਾਉਣ।
ਲੋਕ ਅਦਾਲਤ ਦਾ ਫਾਇਦਾ ਕੀ ਜੀ, ਗੱਲ ਕਰੀਏ ਜੀ?
ਕਿਉਂਕਿ ਲੋਕ ਅਦਾਲਤ ਵਿੱਚ ਜਿਹੜਾ ਫੈਸਲਾ ਹੁੰਦਾ ਹੈ, ਉਹ ਫਾਈਨਲ ਹੁੰਦਾ ਹੈ। ਇਸ ਦੀ ਕੋਈ ਅਪੀਲ ਨਹੀਂ ਹੁੰਦੀ, ਕਿਉਂਕਿ ਇਹ ਫੈਸਲਾ ਧਿਰਾਂ ਨੇ ਆਪਸੀ ਰਜ਼ਾਮੰਦੀ ਨਾਲ ਕੀਤਾ ਹੁੰਦਾ ਹੈ ਤੇ ਇਸ ਨਾਲ ਧਿਰਾਂ ਦੇ ਸੰਬੰਧ ਵੀ ਅੱਛੇ ਹੁੰਦੇ ਨੇ ਤੇ ਸਾਰੇ ਟਾਈਮ ਆਉਣ ਵਾਲੀ ਲਿਟੀਗੇਸ਼ਨ ਵੀ ਖਤਮ ਹੋ ਜਾਂਦੀ ਹੈ।